ਉਹਦੇ ਵਿੱਚ ਅੱਜ ਇੱਕ ਇੰਪੋਰਟੈਂਟ ਬ੍ਰੇਕਥਰੂ ਪੰਜਾਬ ਪੁਲਿਸ ਨੂੰ ਅਚੀਵ ਹੋਇਆ, ਜਦੋਂ ਕਿ ਜਿਹੜਾ ਮੇਨ ਪਰਪੈਟਰੇਟਰ ਸੈਫੁਲ ਅਮੀਨ ਆਰਓ ਅਮਰੋਹਾ ਜਿਹਨੂੰ ਕੱਲ੍ਹ ਦਿੱਲੀ ਤੋਂ ਗ੍ਰਿਫਤਾਰ ਕੀਤਾ ਗਿਆ ਕੁਝ ਦਿਨ ਪਹਿਲੇ। ਸੋ ਇਹ ਇਨਸੀਡੈਂਟ ਤੋਂ ਬਾਅਦ ਮੈਟੀਕੂਲਸ ਤੇ ਸਿਸਟਮੈਟਿਕ ਇਨਵੈਸਟੀਗੇਸ਼ਨ, ਸਾਇੰਟੀਫਿਕ ਐਵੀਡੈਂਸਸ ਦੇ ਬੇਸ ਤੇ ਅਸੀਂ ਜਿਹੜੇ ਅਹ, ਮੌਕੇ ਤੇ ਸਾਨੂੰ ਕਲੂਜ਼ ਮਿਲੇ ਸੀਗੇ, ਸੀਸੀਟੀਵੀ ਫੁਟੇਜ ਮਿਲੇ ਤੇ ਟੈਕਨੀਕਲ ਡੇਟਾ ਦੇ ਨਾਲ ਇਹ operation spanning four states, Rajasthan, Haryana, U P ਅਤੇ ਦਿੱਲੀ, ਸੈਂਟਰਲ ਏਜੰਸੀਜ਼ ਦੇ ਨਾਲ ਕੋਆਪਰੇਸ਼ਨ ਦੇ ਨਾਲ ਤੇ ਕੰਸਰਨਡ ਸਟੇਟ ਫੋਰਸਸ ਦੀ ਕੋਆਪਰੇਸ਼ਨ ਦੇ ਨਾਲ ਅਸੀਂ ਇਸ ਪੂਰੇ ਮੋਡਿਊਲ ਦੇ ਜਿਹੜੇ ਹੈਗੇ ਜਿਹੜੇ ਐਸਪੈਕਟਸ ਅਨਵੇਲ ਕੀਤੇ ਗਏ।
ਅੱਗੇ ਹੀ ਹੈ ਸਰ, ਫੋਨ ਅੱਗੇ ਹੀ ਹੈ, ਫੋਨ ਅੱਗੇ ਹੈ। ਸਨੀ ਭਾਜੀ, ਇੱਕ ਮਿੰਟ ਹੋਰ, ਉਹ ਫੋਨ ਹੋਰ ਅੱਗੇ ਕਰ, phone ਅੱਗੇ ਹੋਰ ਕਰੋ। ਇੱਕ ਮਿੰਟ ਰੁਕੋ।
ਤੇ ਅੱਜ in a joint operation with Delhi Police in Delhi along with central agencies, Punjab Police has arrested Saiful Amin R O Amroha, who is the main perpetrator of the uh, grenade attack in Jalandhar.
ma'am, madam ਨੂੰ ਕਹੋ ਫੋਨ ਅੱਗੇ ਰੱਖ ਲਓ। ਉਹਨੂੰ ਕਹੀ ਨਾ ਮੈਂ ਕਹਿ ਉਹਨਾਂ ਨੂੰ ਅੱਗੇ।
Vishnu is on the under wing right of seventh eighth April. ਇਸ ਦੇ ਨਾਲ ਹੀ ਅਹ, ਸਾਨੂੰ ਜਿਹੜਾ ਹੈਗਾ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਕੇ ਜਿਹੜੀ ਫਾਈਨੈਂਸ਼ੀਅਲ ਟ੍ਰੇਲ ਸੀ, ਸੋ ਇੱਕ ਸੈਪਰੇਟ ਮੋਡਿਊਲ ਜਿਹੜਾ ਇਸ ਦੇ ਨਾਲ ਜੁੜਿਆ ਹੈਗਾ, ਸੋ ਉਹ ਹਰਿਆਣਾ ਪੁਲਿਸ ਨੇ ਗ੍ਰਿਫਤਾਰ ਕੀਤਾ ਹੈਗਾ ਅਭਿਜੋਤ ਸਿੰਘ, ਜਿਹੜਾ ਕੁਰੂਕਸ਼ੇਤਰ ਦਾ ਹੈਗਾ, ਤੇ ਇਸ ਮੋਡਿਊਲ ਨੇ ਫੰਡਿੰਗ ਕੀਤੀ ਸੀ। ਸੋ ਇੱਕ ਮੈਟੀਕੂਲਸ ਸਿਸਟਮੈਟਿਕ ਤਰੀਕੇ ਨਾਲ ਜਿਹੜਾ ਸੀਸੀਟੀਵੀ ਟ੍ਰੇਲ ਫੋਲੋ ਕੀਤਾ ਗਿਆ, ਜਿਹੜਾ ਟ੍ਰੇਨ ਤੋਂ ਅਹ, ਜਿਹੜਾ ਐਵੀਡੈਂਸ ਸੀਗਾ, ਉਸ ਉਸ ਨੂੰ ਫੋਲੋ ਕਰਕੇ ਸਾਡੀ ਟੀਮਾਂ ਰਾਜਸਥਾਨ ਗਈ। ਉਸ ਤੋਂ ਬਾਅਦ ਹਰਿਆਣਾ ਦੇ ਵਿੱਚ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕੀਤੀ ਗਈ, ਹਰਿਆਣਾ ਪੁਲਿਸ ਨਾਲ ਤਾਲਮੇਲ ਸਥਾਪਿਤ ਕਰਕੇ, ਤੇ ਉਸ ਤੋਂ ਬਾਅਦ ਅਕਿਊਜ਼ਡ ਨੂੰ ਟਰੇਸ ਕੀਤਾ ਗਿਆ with the help of scientific evidence to U P. U P ਦੇ ਵਿੱਚ ਇਨਵੈਸਟੀਗੇਸ਼ਨਸ ਕੀਤੀਆਂ ਗਈਆਂ ਤੇ ਉਸ ਤੋਂ ਬਾਅਦ ਦਾ trail led to Delhi. So Delhi police ਦੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਦੇ ਹੋਏ ਇੱਕ ਇੰਟਰ ਸਟੇਟ ਜੁਆਇੰਟ ਆਪਰੇਸ਼ਨ ਦੇ ਵਿੱਚ ਅ, ਅ, ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਨੂੰ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਹੁਣ ਸਾਡੀ police party, D C P investigation Manpreet Dhillon Delhi Delhi ਦੇ ਵਿੱਚ ਹੈਗੇ, ਤਾਂ ਉਹ ਲੈ ਕੇ ਇਸ ਨੂੰ ਆ ਰਹੇ ਹੈਗੇ। ਸੋ ਅਸੀਂ ਇਸ ਦੀ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਜਿਹੜੀ ਲਾਰਜਰ ਕਨਸਪੀਰੇਸੀ ਹੈਗੀ, ਇਸ ਦੇ ਹੈਂਡਲਰਸ ਕਿਹੜੇ ਸੀਗੇ, ਫਾਈਨੈਂਸ਼ੀਅਲ ਸਪੋਰਟ ਕਿਹਨਾਂ ਨੇ ਕੀਤੀ ਸੀਗੀ, ਸੋ ਅਲਟੀਮੇਟ ਜਿਹੜਾ ਆਈਐਸਆਈ ਮਾਸਟਰਮਾਈਂਡ ਹੈ, ਇਸ ਕਨਸਪੀਰੇਸੀ ਦੇ ਹਰ ਆਯਾਮ ਨੂੰ ਅਸੀਂ ਐਕਸਪੋਜ਼ ਕਰਾਂਗੇ ਇਨ ਅ ਮੈਟੀਕੂਲਸ ਐਂਡ ਸਾਇੰਟੀਫਿਕ ਇਨਵੈਸਟੀਗੇਸ਼ਨ।
ਸਰ, ਇਹਨੇ ਕਿਹਦੇ ਕਹਿਣ ਤੇ ਕੀਤਾ ਸੀ ਇਹ ਬੰਬ ਅਟੈਕ?
ਸਰ ਇਹ
ਕਿਹਦੇ ਕਹਿਣ ਤੇ ਕੀਤਾ?
ਹੁਣ ਸਾਨੂੰ ਅੱਗੇ ਵੀ ਪੀਸੀਸ ਕਰਨੀ ਹੈ।
ਸਰ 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 ਇਸ ਦੇ ਵਿੱਚ
ਸਰ, ਫਾਈਨੈਂਸ਼ੀਅਲ ਮੋਡਿਊਲ ਥੋੜਾ ਜਿਹਾ ਇਹ ਵੀ ਸਰ, ਥੋੜਾ ਜਿਹਾ ਜਿਵੇਂ ਪਾਕਿਸਤਾਨੀ ਡਰੋਨ ਸ਼ਹਿਜ਼ਾਦ ਭੱਟੀ ਨੇ ਜ਼ਿੰਮੇਵਾਰੀ ਲਈ ਹੈ, ਜਿਸ਼ਾਨ ਇੱਕ ਵੀਡੀਓ ਵਾਇਰਲ ਕਰ ਰਿਹਾ ਕਿ ਇੱਕ ਧਮਾਕਾ ਹੋਰ, ਇਹ ਇਹਨਾਂ ਵੱਲੋਂ ਕੋਈ
ਅਸੀਂ ਸਾਰਾ ਕੁਝ ਹੀ ਨਾ ਜੀ ਤੁਹਾਨੂੰ ਸਾਰਾ ਕੁਝ ਦੱਸਾਂਗੇ। ਹਜੇ ਇਸ ਦੀ ਗ੍ਰਿਫਤਾਰੀ ਇੱਕ ਵੱਡਾ ਬ੍ਰੇਕ ਥਰੂ ਹੈਗਾ ਤੇ ਨਾਲੇ ਅਭਿਜੋਤ ਦੀ ਗ੍ਰਿਫਤਾਰੀ ਹਰਿਆਣਾ ਪੁਲਿਸ ਨੇ ਕੀਤੀ ਹੈ।
ਸਰ, ਇਹ ਜਿਹੜਾ ਭਾਨੂ ਰਾਣਾ ਹੈ, ਇਹਦਾ ਨਾਲ ਇੰਡੀਆ ਕਨੈਕਟਡ ਹੈ?
ਹਾਂਜੀ, ਉਹ ਜਿਹੜਾ ਜਿਹੜਾ ਹਰਿਆਣਾ ਦਾ ਮੋਡਿਊਲ ਹੈਗਾ, ਉਹ ਭਾਨੂ ਰਾਣੇ ਦੇ ਨਾਲ ਉਹਦੀ ਤਾਰਾਂ ਜੁੜੀਆਂ ਹੈ ਤੇ ਉਹਨਾਂ ਨੇ ਕੱਲ ਐਕਸਟੋਰਸ਼ਨ ਕੇਸ ਦੇ ਵਿੱਚ ਐਨਕਾਊਂਟਰ ਹੋਇਆ ਸੀਗਾ।
ਜੀ ਜੀ ਭਾਨੂ ਰਾਣਾ। ਇਹ ਭਾਨੂ ਰਾਣਾ ਅਮਰੀਕਾ।
ਹਾਂਜੀ, ਜਿਹੜਾ ਉਹ ਗੈਂਗਸਟਰ ਹੈਗਾ ਬਿਸ਼ਨੋਈ ਗਰੁੱਪ ਦਾ। ਪਰ ਹਜੇ ਅਸੀਂ ਪ੍ਰੀਮੈਚੁਰ ਮੈਂ ਕੁਝ ਨਹੀਂ ਕਹਿਣਾ ਚਾਹਾਂਗਾ ਤੇ ਇੱਕ ਮਲਟੀ ਡਾਈਮੈਂਸ਼ਨਲ ਕਨਸਪੀਰੇਸੀ ਹੈਗੀ, ਇਹਦੇ ਵਿੱਚ ਕਈ
ਫੰਡਿੰਗ funding ਕਿਹਦੇ ਕਹਿਣ ਤੇ ਹੋਈ?
Sir, sir financial module ਤੁਸੀਂ
ਫੰਡਿੰਗ ਕਿਹਦੇ ਕਹਿਣ ਤੇ ਹੋਈ?
ਅ, ਅਸੀਂ ਸਾਰੀ ਡੀਪ ਇਨਵੈਸਟੀਗੇਸ਼ਨ ਕਰਾਂਗੇ।
ਸਰ, ਜੋ ਸੀਸੀਟੀਵੀ 'ਚ ਫੋਟੋ ਦਿੱਤੀ, ਉਹ ਸੈਦੂ ਜੋਗੀ ਹੈ ਜਿਹਦੀ ਗ੍ਰਿਫਤਾਰੀ ਸੀਸੀਟੀਵੀ ਦੇ ਵਿੱਚ ਜੋ ਰੇਲਵੇ ਸਟੇਸ਼ਨ।
ਇਸ ਲੜਕੀ ਦੀ ਏਜ ਕਿੰਨੀ ਹੈ, ਜਿਹੜਾ ਜਿਹੜਾ ਫੜਿਆ ਗਿਆ?
ਦੇਖੋ ਜੀ, ਮੈਂ ਤੁਹਾਨੂੰ ਨਾ ਇੱਕ ਇਨਪੁਟ ਆਥੈਂਟਿਕ ਇਨਫੋਰਮੇਸ਼ਨ ਦੇ ਰਿਹਾ ਹਾਂ, ਸੋ ਇਹ ਮੇਨ ਅਕਿਊਜ਼ਡ ਜਿਹੜਾ ਉਹ ਗ੍ਰਿਫਤਾਰ ਕੀਤਾ।
ਨਹੀਂ, ਸੀਸੀਟੀਵੀ 'ਚ
ਸਰ, ਫਾਈਨੈਂਸ਼ੀਅਲ
ਸਰ, ਏਜ ਕਿੰਨੀ ਇਸ ਲੜਕੇ ਦੀ ਜਿਹੜਾ
ਜਿਹਦੀ ਤਸਵੀਰ ਹੈ, ਉਹੀ ਹੈ।
ਮੋਡਿਊਲ ਤੁਸੀਂ ਗੱਲ ਕਰ ਰਹੇ ਹੋ।
ਅਰੈਸਟ ਹੋਇਆ?
ਮੇਨ ਅਕਿਊਜ਼ ਹੋ ਗਈ ਨਾ ਜੀ?
ਏਜ, ਉਮਰ ਉਮਰ
ਸੀਸੀਟੀਵੀ 'ਚ ਜਿਹਦੀ ਉਹੀ ਹੈ, ਜਿਹਦੀ ਸੀਸੀਟੀਵੀ 'ਚ ਰੇਲਵੇ ਸਟੇਸ਼ਨ ਦੀ ਫੋਟੋ ਦਿਖਾਈ ਦਿੰਦੀ ਵੀ ਉਹੀ।
ਹਾਂਜੀ, ਉਹੀ ਹੈ।
ਸਰ, ਇਹ ਭਾਵਨਗਰ ਐਕਸਪ੍ਰੈਸ 'ਤੇ ਬੈਠ ਕੇ ਗਿਆ ਸੀਗਾ?
ਦੇਖੋ ਜੀ, ਮੈਂ ਇਨਵੈਸਟੀਗੇਸ਼ਨ ਦੀ ਡਿਟੇਲਸ ਨਹੀਂ ਰਿਵੀਲ ਕਰ ਸਕਦਾ।
ਸਰ, ਜਦੋਂ ਫਾਈਨੈਂਸ਼ੀਅਲ ਮੋਡਿਊਲ ਦੀ ਤੁਸੀਂ ਗੱਲ ਕੀਤੀ ਸਰ, ਕਿੰਨੇ ਪੈਸੇ ਕਿਹਦੇ ਤੱਕ transfer
ਸਰ, ਟੋਟਲ ਅਰੈਸਟ ਕਿੰਨੀਆਂ ਹੋਈਆਂ ਜੀ ਹੁਣ ਤੱਕ? ਸਰ, ਟੋਟਲ ਅਰੈਸਟ ਕਿੰਨੀਆਂ ਹੋਈਆਂ ਜੀ?
This is the third arrest.
ਹੋਏ?
ਹਾਂਜੀ।
This is the third arrest by Punjab Police ਤੇ ਨਾਲੇ ਕੋਲ ਉਹਨਾਂ ਨੇ ਹਰਿਆਣਾ ਵਾਲੇ ਨੇ।
ਕੁਰੂਕਸ਼ੇਤਰ।
ਸਰ, ਇਹ ਆਪਾਂ
ਸਰ, ਇਹ ਵੀ ਐਂਗਲ ਨਿਕਲ ਕੇ ਸਾਹਮਣੇ ਆਇਆ ਸੀ ਕਿ ਪਹਿਲਾਂ ਜਿਹੜੀ ਹੈ ਇੱਥੇ ਰੇਕੀ ਵੀ ਕੀਤੀ ਗਈ ਸੀ ਤੇ ਰੇਕੀ ਵੀ ਇਸੇ ਆਰੋਪੀ ਦੇ ਵੱਲੋਂ ਹੀ ਕੀਤੀ ਗਈ ਸੀ ਜਾਂ ਕੋਈ ਹੋਰ ਇਨਵੋਲਵ ਸੀ ਇਹਦੇ ਵਿੱਚ?
ਦੇਖੋ ਜੀ, possibility of involvement of more people cannot be ruled out. So we are investigating meticulously on basis of evidence.
Sir, ਇਹ ਟੈਰਰਿਸਟ ਕਹਿ ਸਕਦੇ ਕਿ ਆਮ ਬੰਦਾ ਸੀਗਾ ਕਿ ਬਣ ਗਿਆ ਕਿ ਜਾਂ ਕ੍ਰਿਮੀਨਲ ਬੈਕਗ੍ਰਾਉਂਡ ਵੀ?
ਦੇਖੋ ਜੀ, this is a terrorist crime. So any person who is committing this is a terrorist.
Sir, ਤੁਸੀਂ ਜ਼ਿਕਰ ਕੀਤਾ ਫਾਈਨੈਂਸ਼ੀਅਲ ਮੋਡਿਊਲ ਬਸਟ ਕੀਤਾ। ਫਾਈਨੈਂਸ਼ੀਅਲ ਮੋਡਿਊਲ ਕਿੰਨੇ ਪੈਸੇ ਕੋ ਜਿਨ੍ਹਾਂ ਨੇ ਇਹ ਅਟੈਕ ਨੂੰ ਅੰਜਾਮ ਦਿੱਤਾ, ਕਿੰਨੇ ਕੁ ਪੈਸੇ ਟ੍ਰਾਂਸਫਰ ਹੋਏ ਸੀਗੇ, ਕਿੰਨੇ ਪੈਸਿਆਂ ਤੇ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੋਇਆ?
ਅਸੀਂ ਸਾਰਾ ਕੁਝ ਦੱਸਾਂਗੇ ਜੀ, ਹਜੇ it's a very preliminary stage.
ਇਸ ਕਿੰਨੇ ਬੰਦੇ ਹੋਰ ਸਾਹਮਣੇ ਆਏ?
ਕ੍ਰਿਮੀਨਲ ਰਿਕਾਰਡ ਕਿੰਨਾ ਹੈ? ਥੋੜੀ ਦੇਰ ਪਹਿਲੇ ਹੀ ਇਹ ਜਿਹੜਾ ਅਰੈਸਟ ਹੋਇਆ।
ਕਿੰਨੇ ਬੰਦੇ ਹੋਰ ਸਾਹਮਣੇ ਆਏ ਸਰ ਇਹਦੇ ਵਿੱਚ ਹੁਣ ਤੱਕ ਦੀ ਇਨਵੈਸਟ ਹੁਣ ਤੱਕ ਦੀ ਇਨਵੈਸਟ
ਇਹਦੇ ਸਾਰ ਦੇਖੋ ਜੀ, ਦੋ ਤਿੰਨ ਜਿਹੜੇ ਲੋਕਲ ਮੋਡਿਊਲ ਸੀਗੇ, ਜਿਹੜੇ ਹੈਰੀ ਤੇ ਲੱਗੀ, ਉਹ ਫੜੇ ਗਏ ਸੀ।
ਫੜੇ ਗਏ।
ਇਹ ਹੁਣ ਜਿਹੜਾ ਜਿਹੜਾ ਪਰਪੇਟ੍ਰੇਟਰ, ਜਿਹੜੀ ਇਨਫੈਕਟ ਤੁਸੀਂ ਗੱਲ ਕਰਦੇ ਸੀ ਸੀਸੀਟੀਵੀ ਫੁਟੇਜ ਤੇ, ਅਸੀਂ ਸੀਸੀਟੀਵੀ ਫੁਟੇਜ ਨੂੰ ਵੀ ਫੋਲੋ ਕੀਤਾ, ਉਸ ਨੂੰ ਟੈਕਨੀਕਲ ਡੇਟਾ ਤੋਂ ਮੈਚ ਕੀਤਾ। ਫਿਰ ਕਿਸੇ ਕਿਸੇ ਲੋਕੇਸ਼ਨ ਤੇ ਸਾਨੂੰ ਕੁਝ ਹੋਰ ਐਵੀਡੈਂਸਸ ਮਿਲੇ which led to uh, Amroha ਉੱਥੋਂ ਫਿਰ ਕੁਝ ਹੋਰ ਉੱਥੇ ਰੇਡ ਹੋਈ। ਸੋ ਇਹ ਕਾਫੀ ਇੱਕ ਕੰਪਲਿਕੇਟਡ ਇਨਵੈਸਟੀਗੇਸ਼ਨ ਜਿਹੜੀ ਹੈਗੀ, ਮੈਟੀਕੂਲਸ ਇਨਵੈਸਟੀਗੇਸ਼ਨ ਕੀਤੀ ਗਈ।
ਇਹਨਾਂ ਨੂੰ ਫੰਡਿੰਗ ਕਰਨ ਚ ਹੋਰ ਵੀ ਕੋਈ ਲੋਕ ਸਾਹਮਣੇ ਆਏ ਨੇ?
ਅਹ ਹੋ ਸਕਦਾ ਹੈ ਜੀ, ਹਜੇ ਤੱਕ ਤੇ ਅਭਿਜੋਤ, ਮਤਲਬ ਇਹ ਮੈਂ ਸਮਝਦਾ ਹਾਂ ਕਿ ਇਹ ਹਜੇ ਇਨਵੈਸਟੀਗੇਸ਼ਨ ਸਾਡੀ ਸ਼ੁਰੂ ਹੋਈ ਹੈ ਤੇ ਅਸੀਂ ਇਹਦੀ ਬਾਟਮ ਤੱਕ ਜਾਵਾਂਗੇ।
ਜਿਹੜਾ ਨਾਲ ਫੜਿਆ ਗਿਆ ਸੋਨੂੰ, ਉਹਦਾ ਵੀ ਕੋਈ ਵਿੱਚ ਜ਼ਿਆਦਾ ਸ਼ਾਮਲ?
ਹਾਂ, ਉਹਦਾ ਵੀ ਉਸ ਮੋਡਿਊਲ 'ਚ ਉਹਦਾ ਲਿੰਕ ਆ ਰਿਹਾ ਤੇ ਅਸੀਂ ਸਾਰਾ ਕੁਝ ਇਨਵੈਸਟੀਗੇਟ ਕਰਾਂਗੇ।
ਸਰ, ਇੱਕ ਚੀਜ਼ ਹੋਰ ਕਿ ਜਦੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ, ਕਿਸੇ ਤਰੀਕੇ ਦਾ ਕੋਈ ਵੈਪਨ, ਕੋਈ ਹਥਿਆਰ, ਕੋਈ ਅੱਗੇ ਲਈ ਕੁਝ ਮਿਲਿਆ ਹਾਲ ਤੱਕ ਮਨਪ੍ਰੀਤ ਸਰ ਵਗੈਰਾ ਟੀਮ?
ਅਸੀਂ ਸਾਰਾ ਕੁਝ ਹੀ ਦੱਸਣਾ, ਮਨਪ੍ਰੀਤ ਜੀ ਆਣਗੇ, ਤੁਹਾਨੂੰ ਬਰੀਫ
ਇੱਕ ਸਰ ਸਰ ਇੱਕ ਵੀਡੀਓ
ਇਹਦੀ
ਕਰਾਂਗੇ,
ਵਾਇਰਲ, ਇੱਕ ਆਡੀਓ ਵਾਇਰਲ ਹੋ ਰਹੀ ਹੈ।
ਬੈਕਗ੍ਰਾਉਂਡ ਪਤਾ ਲੱਗ ਸਕਦੀ ਹੈ ਲੜਕੇ ਦੀ ਜਿਹੜਾ ਫੜ ਗਿਆ ਟੈਰਰਿਸਟ, ਇਹਦੀ ਬੈਕਗ੍ਰਾਉਂਡ ਕੀ ਹੈ?
ਸਾਰਾ ਕੁਝ ਦੱਸਣਾ। It is this is very preliminary. In fact, I was passing, ਮੈਂ ਨਾ ਜੀ ਅੱਜ ਤਰਨ ਤਾਰਨ ਤੋਂ ਵਾਪਸ ਜਾ ਰਿਹਾ ਸੀ ਤੇ ਉਹ ਜਿਹੜੇ ਉਸ, ਅਹ, ਸਾਡੇ ਸ਼ਹੀਦ ਜਿਹੜੇ ਸਬ ਇੰਸਪੈਕਟਰ ਹੋਏ ਸੀ, ਉਹਨਾਂ ਦਾ ਸੰਸਕਾਰ ਅਟੈਂਡ ਕਰਨ ਤੋਂ ਬਾਅਦ, so I thought I owe it to Jalandhar.
ਸਰ, ਇੱਕ ਚੀਜ਼ ਹੋਰ we Sir, ਅਹ, ਵੀ ਜਿਹੜੇ ਪਹਿਲਾਂ ਵੀ ਗ੍ਰਨੇਡ ਅਟੈਕ ਹੋਏ, ਲੱਗਦਾ ਕੁਝ ਉਹਦੇ ਨਾਲ ਵੀ ਇਹਦਾ ਲਿੰਕ ਅਪ ਨਿਕਲੇਗਾ, ਜਿਸ ਤਰੀਕੇ ਦੇ ਨਾਲ ਅਭਿਜੋਤ ਦਾ ਵੀ ਜ਼ਿਕਰ ਆਇਆ ਵਾ?
ਦੇਖੋ ਜੀ, ਅਹ, ਜਿਹੜੇ ਪਹਿਲੇ ਕੁਝ, ਮਤਲਬ ਮੈਂ I don't want to glorify these people by taking their names, they are they are criminals. So ਅਲੱਗ ਵਿੱਚ ਕਈ ਆਰਗੇਨਾਈਜੇਸ਼ਨ ਜਿਹੜੀਆਂ ਸਾਹਮਣੇ ਆਈਆਂ ਸੀ, ਸੋ ਕਲੇਮਸ ਜਿਹੜੇ ਬੱਬਰ ਖਾਲਸਾ ਇੰਟਰਨੈਸ਼ਨਲ ਲਾ ਕੇ
ਸਰ ਕੁਝ
ਸਰ ਸਰ
ਸਰ, ਇਹ ਗੱਲ ਆ ਰਹੀ ਕਿ ਗੁਰਦਾਸਪੁਰੋਂ ਦੋ ਹੈਂਡ ਗ੍ਰੇਨੇਡ ਆਏ ਸੀਗੇ ਤੇ ਇਹੀ ਯੂਜ਼ ਹੋਏ ਨੇ ਆਪਾਂ ਜਲੰਧਰ ਤੋਂ, ਇੱਕ ਦਿਹਾਤੀ ਚ ਸ਼ਹਿਰ ਚ ਹੋਇਆ।
ਕੀਤੇ ਗਏ। ਅਸੀਂ ਸਾਰਾ ਹੀ ਨਾ ਜੀ ਇਹਦਾ ਇਹਦਾ ਜਿਹੜਾ ਚਲੋ ਬੈਕਵਰਡ ਲਿੰਕਿੰਗ, ਉਹ ਸਾਰੀ ਐਕਸਪਲੋਰ ਕਰਾਂਗੇ।
ਸਰ, ਤੁਸੀਂ ਕਿ ਸੈਂਟਰਲ ਏਜੰਸੀ ਦੇ ਨਾਲ ਸਾਡਾ ਟਾਈ ਅਪ ਚੱਲ ਰਿਹਾ, ਉਹਨਾਂ ਨੇ ਵੀ ਕੋਈ ਇਸ ਮਾਮਲੇ ਦੇ ਵਿੱਚ ਬੰਦੇ ਕੀਤੇ ਨੇ, ਕੋਈ ਅ, ਅ, ਹਿਰਾਸਤ 'ਚ ਲਏ ਜਾਂ ਗ੍ਰਿਫਤਾਰ ਕੀਤੇ ਨੇ?
ਨਹੀਂ, ਦੇਖੋ ਜੀ, ਅਹ ਜਿਹੜੀ ਅਹ ਉਹਨਾਂ ਦਾ ਰੋਲ ਐਡਵਾਈਜ਼ਰੀ ਹੁੰਦਾ ਹੈ। ਇਹਦੇ 'ਚ ਸਾਰੀਆਂ ਅਰੈਸਟਾਂ ਜਿਹੜੀਆਂ ਪੰਜਾਬ ਪੁਲਿਸ ਨੇ ਕੀਤੀ, ਅਭਿਜੋਤ ਜਿਹੜਾ ਉਹ ਹਰਿਆਣਾ ਪੁਲਿਸ ਨੇ।
ਸਰ, ਇੱਕ ਚੀਜ਼ ਕਨਫਰਮ ਕਰੋ ਕਿ ਇਨਵੈਸਟੀਗੇਸ਼ਨ ਦਾ ਪਾਰਟ ਤਾਂ ਹੈ, ਜਦੋਂ ਪਤਾ ਲੱਗਾ Manoranjan Kalia ਹੀ ਕਿਉਂ? ਪੁਲਿਸ ਕੀ ਇਹਦੇ ਤੇ ਸਮਝ ਕੇ ਚੱਲ ਰਹੀ ਸੀ? ਪੁਲਿਸ ਦੀ ਕੀ ਥਿਊਰੀ ਕਿ Manoranjan Kalia ਹੀ ਕਿਉਂ?
ਦੇਖੋ ਜੀ, could be a high profile target, could be, ਹਜੇ it is too early.
ਠੀਕ ਸਰ।
ਠੀਕ ਹੈ ਜੀ, ਤੋ ਅਹ, ਮਤਲਬ ਅਸੀਂ ਕੋਈ ਵੀ ਪੋਸਿਬਿਲਿਟੀ ਰੂਲ ਆਊਟ ਨਹੀਂ ਕਰਾਂਗੇ।
ਸਰ, ਕਿਉਂਕਿ ਕੁਝ ਜਿਹੜੇ ਆਪੋਜੀਸ਼ਨ ਦੇ ਲੀਡਰਸ ਨੇ, ਉਹਨਾਂ ਨੇ ਕਿਹਾ ਕਿ ਕਮਿਊਨਲ ਹਾਰਮੋਨੀ ਨੂੰ ਖਰਾਬ ਕਰਨ ਦੇ ਲਈ ਇਸ ਤਰ੍ਹਾਂ ਦੇ ਟਾਰਗੇਟਸ ਹੋ ਰਹੇ ਨੇ। ਜਿਹੜਾ ਮੋਡਿਊਲ ਕੰਮ ਕਰ ਰਿਹਾ ਸੀਗਾ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਕਿ ਕਮਿਊਨਲ ਹਾਰਮੋਨੀ ਨੂੰ ਖਰਾਬ ਕਰਨਾ ਚਾਹੁੰਦੇ ਨੇ, ਹਿੰਦੂ ਵਰਸਸ ਸਿੱਖ, ਜਾਂ ਵਕਫ ਬਿੱਲ ਤੋਂ ਬਾਅਦ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਦੇਖੋ ਜੀ, ਜੇ ਤੁਸੀਂ ਐਨਾਲਾਈਜ਼ ਕਰੋਗੇ, ਜਿਹੜੇ ਅੰਮ੍ਰਿਤਸਰ ਜਿਹੜਾ ਇੱਕ ਅਟੈਕ ਮੰਦਰ ਤੇ ਹੋਇਆ ਸੀ ਤੇ ਉਸ ਤੋਂ ਬਾਅਦ ਇਹ ਇਨਸੀਡੈਂਟ ਹੋਇਆ, so these are very clear indications ਕਿ ਜਿਹੜੀ ਪਾਕਿਸਤਾਨ ਦੀ ਆਈਐਸਆਈ ਹੈਗੀ, ਉਹ ਜਿਹੜੀ ਪੰਜਾਬ ਦੀ ਜਿਹੜੀ ਕਮਿਊਨਿਟੀ ਸਾਂਝ ਹੈ, ਜਿਹੜੀ ਹਾਰਮੋਨੀ ਹੈ, ਉਸ ਨੂੰ ਡਿਸਟਰਬ ਕਰਨਾ ਚਾਹੁੰਦੀ ਹੈ।
ਹਿੰਦੂ ਵਰਸਸ ਸਿੱਖ,
ਸੋ ਅਸੀਂ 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 ਉਹਨਾਂ ਦੇ ਮਨਸੂਬੇ ਕਦੇ ਵੀ ਕਾਮਯਾਬ ਨਹੀਂ ਹੁੰਦੇ।
ਮੇਨਲੀ ਹਿੰਦੂ ਵਰਸਸ ਸਿੱਖ।
Sir, anything into the background of this key accused?
sir, ਕੀ ਲੱਗਦਾ ਤੁਹਾਨੂੰ ਜਿਹਦੇ
I mean, ਇਹਦਾ ਇਹਦੇ ਬਾਰੇ ਕੁਝ ਹੋਰ ਜੇ?
Uh, we will share, ma'am. Uh, your point is well taken. So he he has just been nabbed a little while back.
ਨਹੀਂ, any any uh, any previous cases against him?
So we, we will give you an update. We will give you an update on this.
Sir, ਇੱਕ live ਜਿਹੜਾ ਫੜਿਆ ਗਿਆ ਕੁਰੂਕਸ਼ੇਤਰ ਦੇ ਵਿੱਚ, ਕਿਆ ਜਲੰਧਰ ਪੁਲਿਸ ਦੀ ਲੀਡ ਤੋਂ ਫੜਿਆ ਗਿਆ ਜਾਂ ਉਹਨਾਂ ਨੇ ਆਪ?
Any previous cases, sir?
Uh, uh, certain facts we we we, we will not speak to
Jalandhar lead ਕਹਿ ਸਕਦੇ ਹਾਂ,
ਸਰ
but we can say that uh, jointly by uh, Haryana, we, we give we want to give full credit to Haryana Police.
Jointly
So that's
ਮਤਲਬ ਸਰ, ਬੇਸਿਕਲੀ ਉਹਨੇ ਜੋ ਯੂਪੀਆਈ ਯੂਜ਼ ਕੀਤਾ, that was his biggest mistake.
sir, Manoranjan Kalia ਹੋਣਾ ਦੇ ਘਰ ਤੋਂ।
You see, we'll we'll disclose this as the investigation progresses.
F I R ਦਰਜ ਹੋਈ ਪਈ ਹੈ।
ਤੇ ਵੈਸੇ I'm surprised ਇਨਵੈਸਟੀਗੇਸ਼ਨ ਬਾਰੇ ਇੰਨਾ ਪਤਾ ਹੈ।
ਸਰ, ਜਿਵੇਂ ਕਿ Manoranjan Kalia ਉਹਨਾਂ ਦੇ ਘਰ ਤੋਂ ਬਿਲਕੁਲ ਸੌ ਮੀਟਰ ਦੀ ਦੂਰੀ ਤੇ ਹੀ ਥਾਣਾ ਹੈ, ਤੇ ਕੀ ਇਸ ਤਰੀਕੇ ਨਾਲ ਵੀ ਕੋਈ ਅ, ਜਿਹੜੀ ਜਾਂਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਨੇ ਥਾਣੇ ਨੂੰ ਤਾਂ ਨਹੀਂ ਟਾਰਗੇਟ ਕੀਤਾ? Because ਅੱਗੇ ਵੀ ਪੁਲਿਸ ਸਟੇਸ਼ਨ ਤੇ ਅਟੈਕ ਹੋ ਚੁੱਕੇ ਨੇ।
ਅਸੀਂ ਸਾਰੇ ਐਸਪੈਕਟਸ ਜਾਂਚ ਦੇ ਵਿੱਚ ਦੇਖਦੇ ਹਾਂ।
ਸਰ, ਇੱਕ ਚੀਜ਼ ਹੋਰ
ਸੀਮਸ ਕਿ ਬੜਾ ਮਤਲਬ ਫੋਕਸ ਉਹਨਾਂ ਤੇ ਹੀ ਸੀ।
ਸਰ, ਇੱਕ ਚੀਜ਼ ਹੋਰ ਕਲੀਅਰ ਕਰਿਓ, ਮੋਹਾਲੀ ਵੀ ਜਿਹੜਾ ਗ੍ਰਨੇਡ ਅਟੈਕ ਹੋਇਆ ਸੀ, ਉਹਦੇ ਜਿਹੜਾ ਐਕਿਊਜ਼ਡ ਐਨਆਈਏ ਨੇ ਫੜਿਆ। ਪਿਛਲੇ ਸਾਰੇ ਗ੍ਰਨੇਡ ਅਟੈਕ ਹੋਏ ਨੇ, ਹੁਣ ਤੱਕ ਦਾ ਜਿਹੜਾ ਸਰ
ਨਹੀਂ, ਮੋਹਾਲੀ ਤੇ ਕੋਈ ਗ੍ਰੇਨੇਡ ਅਟੈਕ ਹੋਇਆ ਹੀ ਨਹੀਂ।
ਆਰਪੀਜੀ ਆਰਪੀਜੀ ਅਟੈਕ ਆਰਪੀਜੀ ਸੀਗਾ।
ਸੌਰੀ ਨਹੀਂ ਸਰ, ਇੱਕ ਅੱਛਾ, ਤੁਸੀਂ ਜਿਹੜਾ ਕਰਿਆ ਸੀ ਲਾਸਟ ਵੀ ਆ, ਥੋੜੇ ਦਿਨ ਪਹਿਲਾਂ ਇੱਕ ਗ੍ਰਿਫਤਾਰੀ ਹੋਈ ਹੈ।
ਉਹ ਤੇ ਅਸੀਂ ਫੜਿਆ ਸੀ।
ਮੇਰਾ ਸਵਾਲ ਇਹ ਹੈ ਕਿ ਉਹ
ਨਹੀਂ ਨਹੀਂ ਨਹੀਂ, ਇੱਕ ਮਿੰਟ, ਪਹਿਲੇ please get your facts right.
Okay,
ਜਿਹੜਾ ਮੋਹਾਲੀ ਜਿਹੜਾ ਇੱਕ ਕ੍ਰਿਮੀਨਲ ਹੈੱਡਕੁਆਟਰ ਤੇ ਅਟੈਕ ਹੋਇਆ ਸੀ, ਉਹ ਪੰਜਾਬ ਪੁਲਿਸ ਨੇ ਹੀ ਸਾਰੇ ਤਫਤੀਸ਼ ਕੀਤੀ। ਮਤਲਬ ਜਿੱਥੋਂ ਤੱਕ ਮੈਂ ਮੈਂ ਦੇਖ ਰਿਹਾ, ਜਦੋਂ ਤਾਂ ਮਤਲਬ I am not casting aspersion to anyone, ਭਾਵੇਂ ਸਰਦਾਰ ਬੇਅੰਤ ਸਿੰਘ ਦੇ ਅਸੈਸੀਨੇਸ਼ਨ ਤੋਂ ਲੈ ਕੇ ਹਜੇ ਤੱਕ ਭਾਵੇਂ ਟਾਰਗੇਟਡ ਕਿਲਿੰਗਸ ਹੋਈਆਂ ਹੈ, in every case Punjab Police has made the breakthrough and arrested.
ਹੁਣ ਤੱਕ ਦੀ ਹੁਣ ਤੱਕ ਦੇ ਜਿਹੜੇ ਗ੍ਰਨੇਡ ਅਟੈਕ ਹੋਏ, ਉਹਦੀ ਪੂਰੀ ਓਵਰਆਲ ਇਨਵੈਸਟੀਗੇਸ਼ਨ ਕਿੱਥੇ ਤੱਕ ਹੋਈ ਹੈ, ਜਿੰਨੇ ਵੀ Punjab ਦੇ
ਨਹੀਂ, these are separate incidents, some are linked, some are.
ਕੁਝ ਮੋਡਸ Operandi ਕੁਝ ਕੰਬਾਈਨ ਹੋ ਪਾ ਰਹੀ ਕਿ ਇੱਕੋ ਹੀ ਕੋਈ ਮਨਸ਼ਾ ਦੇ ਨਾਲ ਹੈ ਜਾਂ ਕੋਈ ਤਰੀਕੇ ਦੇ ਨਾਲ?
ਦੇਖੋ ਜੀ, ਇੱਕ ਇੱਕ ਚੀਜ਼ ਤੇ ਬਹੁਤ ਕਲੀਅਰ ਹੈ ਕਿ ਇਹ ਅਹ, ਜਿਹੜੀ ਪਾਕਿਸਤਾਨ ਦੀ ਆਈਐਸਆਈ ਜਿਹੜੀ ਏਜੰਸੀ ਹੈਗੀ, ਉਹ ਉਹਨਾਂ ਦੁਆਰਾ ਮਾਸਟਰਮਾਈਂਡਡ ਹੈ ਐਂਡ ਉਹਨਾਂ 'ਚ ਕਾਫੀ ਡੈਸਪਰੇਸ਼ਨ ਵੱਧ ਗਈ। ਸੋ ਕਿਉਂਕਿ ਡੈਸਪਰੇਸ਼ਨ ਇਸ ਕਰਕੇ ਵੀ ਹੋ ਸਕਦੀ ਹੈ ਕਿ ਅਸੀਂ we have been able to successfully solve all the cases and we have been able to keep the state secure and keep the harmony maintained.
Phone ਕੱਟ ਦੂੰ,
Sir,
So ਅਸੀਂ ਅੱਗੇ ਵੀ ਜਿਹੜੇ ਹੈਗੇ, we are totally committed to keep Punjab safe and secure.
ਕੱਟ ਦੂੰ phone.
Hindu versus Sikh ਹੀ ਉਹਨਾਂ ਦਾ ਟਾਰਗੇਟ ਆਇਆ ਸੀ ਦਾ।
Thank you very much.
Sir, Abhijot ਤੇ ਜਿਹੜਾ ਮੇਨ ਅਕਿਊਜ਼ਡ ਹੈ, ਇਹਨਾਂ ਦਾ ਕੋਈ ਇਹਨਾਂ ਦਾ ਆਰਾਮ ਨਾਲ, ਆਰਾਮ ਨਾਲ। ਰੋਹਿਤ, ਫਟਾਫਟ ਮਾਈਕ ਲਗਾ, ਇੱਕ ਬਾਈਟ ਕਰਨੀ ਆ ਆਪਾਂ, ਜਲਦੀ ਚੱਲ, ਫਟਾਫਟ ਲਾ ਮਾਈਕ।
ਦੇ ਵਿੱਚ ਗ੍ਰੇਨੇਡ ਅਟੈਕ ਹੋਇਆ ਸੀਗਾ, ਉਹਦੇ ਵਿੱਚ ਅੱਜ ਇੱਕ ਇੰਪੋਰਟੈਂਟ ਬ੍ਰੇਕਥਰੂ ਪੰਜਾਬ ਪੁਲਿਸ ਨੂੰ ਅਚੀਵ ਹੋਇਆ, ਜਦੋਂ ਕਿ ਜਿਹੜਾ ਮੇਨ ਪਰਪੈਟਰੇਟਰ ਸੈਮੂਅਲ ਅਮੀਨ ਆਰਓ ਅਮਰੋਹਾ, ਜਿਹਨੂੰ ਕੱਲ੍ਹ ਦਿੱਲੀ ਤੋਂ ਗ੍ਰਿਫਤਾਰ ਕੀਤਾ ਗਿਆ ਕੁਝ ਦਿਨ ਪਹਿਲੇ। ਸੋ ਇਹ ਇਨਸੀਡੈਂਟ ਤੋਂ ਬਾਅਦ ਮੈਟੀਕੂਲਸ ਤੇ ਸਿਸਟਮੈਟਿਕ ਇਨਵੈਸਟੀਗੇਸ਼ਨ,
ਅੱਗੇ ਹੀ ਹੈ ਸਰ, ਫੋਨ ਅੱਗੇ ਹੀ ਹੈ, ਫੋਨ ਅੱਗੇ ਹੈ।
ਐਵੀਡੈਂਸਸ ਦੇ ਬੇਸ ਤੇ ਜਿਹੜੇ ਅਹ, ਮੌਕੇ ਤੇ ਸਾਨੂੰ ਕਲੂਜ਼ ਮਿਲੇ ਸੀਗੇ, ਸੀਸੀਟੀਵੀ ਫੁਟੇਜ ਤੇ ਟੈਕਨੀਕਲ ਡੇਟਾ ਦੇ ਨਾਲ ਇਹ operation spanning four states, Rajasthan, Haryana, U P ਅਤੇ ਦਿੱਲੀ, ਸੈਂਟਰਲ ਏਜੰਸੀਜ਼ ਦੇ ਨਾਲ ਕੋਆਪਰੇਸ਼ਨ ਦੇ ਨਾਲ ਤੇ ਕੰਸਰਨਡ ਸਟੇਟ ਫੋਰਸਸ ਦੇ ਕੋਆਪਰੇਸ਼ਨ ਦੇ ਨਾਲ ਅਸੀਂ ਇਸ ਜਿਹੜੇ ਕੇਸ ਦੇ ਜਿਹੜੇ ਹੈਗੇ ਜਿਹੜੇ ਐਸਪੈਕਟਸ ਅਨਵੇਲ ਕੀਤੇ ਹੈਗੇ।
ਸਨੀ ਭਾਜੀ, ਇੱਕ ਮਿੰਟ ਹੋਰ ਯਾਰ, ਉਹ ਫੋਨ ਹੋਰ ਅੱਗੇ ਕਰ, phone ਅੱਗੇ ਹੋਰ ਕਰ ਦੋ। ਇੱਕ ਮਿੰਟ ਰੁਕੋ।
ਤੇ ਅੱਜ in a joint operation with Delhi Police in Delhi along with central agencies, Punjab Police has arrested Samuel Amin R O Amroha, who is the main perpetrator of the uh, grenade attack in Jalandhar, which took place on the intervening night of seventh eighth April.
ma'am, ma'am ਨੂੰ ਕਹੋ ਫੋਨ ਅੱਗੇ ਰੱਖ ਲਓ। ਉਹਨੂੰ ਕਹੀਏ ਨਾ ਮੈਂ ਕਹਿ ਉਹਨੂੰ।
ਇਸ ਦੇ ਨਾਲ ਹੀ ਅਹ, ਸਾਨੂੰ ਜਿਹੜਾ ਹੈਗਾ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਕੇ ਫਾਈਨੈਂਸ਼ੀਅਲ ਟ੍ਰੇਲ ਸੀ, ਸੋ ਇੱਕ।